ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਸੰਯੁਕਤ ਰਾਜ ਅਮਰੀਕਾ 'ਚ ਨਵੰਬਰ 'ਚ ਹੋਣ ਵਾਲੀਆਂ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਪਹਿਲੀ ਰਾਸ਼ਟਰਪਤੀ ਬਹਿਸ 27 ਜੂਨ ਵੀਰਵਾਰ ਨੂੰ ਟੈਲੀਵਿਜ਼ਨ ਤੇ ਦਿਖਾਈ ਜਾਵੇਗੀ। ਵਰਤਮਾਨ 'ਚ ਰਾਸ਼ਟਰੀ ਓਪੀਨੀਅਨ ਪੋਲ 'ਚ ਡੈਮੋਕ੍ਰੈਟਿਕ ਉਮੀਦਵਾਰ ਅਤੇ ਬਾਹਰ ਜਾਣ ਵਾਲੇ ਰਾਸ਼ਟਰਪਤੀ joe biden ਅਤੇ ਉਹਨਾਂ ਦੇ ਰਿਪਬਲਿਕਨ ਪ੍ਰਤੀਯੋਗੀ ਸਾਬਕਾ ਰਾਸ਼ਟਰਪਤੀ ਡੋਨਲਡ trump ਲਗਭਗ ਟਾਈ ਤੇ ਨੇ। ਇਸ ਦੇ ਨਾਲ ਹੀ ਟੈਲੀਵਿਜ਼ਨ ਬਹਿਸਾਂ 'ਚ ਗੱਲਬਾਤ ਦੇ ਵਿਸ਼ੇ ਮੀਡੀਆ ਦਿੱਗਜਾਂ ਅਤੇ ਵੱਖ-ਵੱਖ ਸਿਆਸਤਦਾਨਾਂ ਦੋਵਾਂ ਦੀ ਮਦਦ ਕਰਨਗੇ, ਜੋ ਆਖਿਰਕਾਰ ਬਹੁਤ ਸਾਰੇ ਵੋਟਰਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ। CNN ਤੇ ਹੋਣ ਵਾਲੀ ਅਮਰੀਕੀ ਰਾਸ਼ਟਰਪਤੀ ਦੀ ਬਹਿਸ ਪਿਛਲੀਆਂ ਰਾਸ਼ਟਰਪਤੀ ਬਹਿਸਾਂ ਤੋਂ ਤਿੱਖੀ ਰਵਾਨਗੀ 'ਚ ਹੋਵੇਗੀ। ਇਸ ਵਾਰ ਸਟੂਡੀਓ 'ਚ ਕੋਈ ਦਰਸ਼ਕ ਨਹੀਂ ਹੋਣਗੇ, ਇਸ ਕਾਰਨ ਅਸਲ ਸਮੇਂ 'ਚ ਕੋਈ ਪ੍ਰਤੀਕਿਰਿਆ ਨਹੀਂ ਹੋਵੇਗੀ। ਇਹ ਦੋਵਾਂ ਉਮੀਦਵਾਰਾਂ ਤੇ ਖਾਸ ਕਰਕੇ trump ਲਈ ਮੁਸ਼ਕਲਾਂ ਪੈਦਾ ਕਰ ਸਕਦਾ ਹੈ, ਕਿਉਂਕਿ trump ਇੱਕ ਉਤਸ਼ਾਹੀ ਭੀੜ ਤੋਂ ਊਰਜਾ ਖਿੱਚਦੇ ਨੇ। trump ਲਈ ਇੱਕ ਹੋਰ ਚੇਤਾਵਨੀ, CNN ਨੇ ਕਿਹਾ ਹੈ ਕਿ ਇੱਕ ਉਮੀਦਵਾਰ ਦਾ ਮਾਈਕ੍ਰੋਫੋਨ ਰੁਕਾਵਟਾਂ ਨੂੰ ਰੋਕਣ ਲਈ ਬੰਦ ਕਰ ਦਿੱਤਾ ਜਾਵੇਗਾ, ਜਦਕਿ ਦੂਜਾ ਬੋਲ ਰਿਹਾ ਹੈ। ਉਮਰ ਦੇ ਲਿਹਾਜ਼ ਨਾਲ joe biden 81 ਸਾਲ ਦੇ ਨੇ ਤੇ ਡੋਨਲਡ trump 78 ਸਾਲ ਦੇ ਨੇ। ਇਹ ਦੋਵੇਂ ਅਮਰੀਕੀ ਰਾਸ਼ਟਰਪਤੀ ਲਈ ਚੋਣ ਲੜਨ ਵਾਲੇ ਦੋ ਸਭ ਤੋਂ ਪੁਰਾਣੇ ਉਮੀਦਵਾਰ ਨੇ। ਦੋਵਾਂ ਨੂੰ ਰਾਸ਼ਟਰਪਤੀ ਵਜੋਂ ਅਮਰੀਕੀ ਲੋਕਾਂ ਦੀ ਸੇਵਾ ਕਰਨ ਦੀ ਯੋਗਤਾ ਬਾਰੇ ਸਵਾਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। joe biden ਅਤੇ ਡੈਮੋਕ੍ਰੇਟ ਨੇਤਾਵਾਂ ਨੇ ਡੋਨਲਡ trump ਨੂੰ ਲੋਕਤੰਤਰ ਲਈ ਖਤਰਾ ਦੱਸਿਆ ਹੈ। trump ਦੇ ਸ਼ਬਦਾਂ ਨਾਲ ਉਲਝਣ ਅਤੇ ਕਈ ਵਾਰ ਨਾਂ ਭੁੱਲ ਜਾਣ ਜਾਂ ਕਿਸੇ ਹੋਰ ਦਾ ਨਾਂ ਲੈਣ ਦੇ ਰੁਝਾਨ ਨੇ ਭਰਵੱਟੇ ਉਠਾਏ ਨੇ। ਹਾਲ ਹੀ 'ਚ ਡੋਨਲਡ trump ਨੇ joe biden ਨੂੰ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਵਜੋਂ ਪਛਾਣਨ ਦੀ ਗਲਤੀ ਕੀਤੀ ਹੈ, ਪਰ ਇਸ ਦੌਰਾਨ ਪ੍ਰਾਇਮਰੀ ਚੋਣ ਪੋਲਿੰਗ ਤੋਂ ਅਜਿਹਾ ਲੱਗਦਾ ਹੈ ਕਿ joe biden ਦੀ ਉਮਰ ਅਤੇ ਮਾਨਸਿਕ ਤੇ ਸਰੀਰਕ ਯੋਗਤਾ ਅਮਰੀਕੀ ਵੋਟਰਾਂ ਲਈ ਸਭ ਤੋਂ ਵੱਡੀ ਚਿੰਤਾਵਾਂ ਚੋਂ ਇੱਕ ਹੈ। ਆਲੋਚਕਾਂ ਦਾ ਕਹਿਣਾ ਹੈ ਕਿ biden ਹੌਲੀ ਹੋ ਰਿਹਾ ਹੈ। ਉਹਨਾਂ ਦੇ ਕਾਰਜਕਾਲ ਦੌਰਾਨ ਜ਼ੁਬਾਨ ਦੇ ਤਿਲਕਣ ਦੀ ਪੂਰੀ ਲੜੀ ਲੋਕਾਂ ਦੇ ਸਾਹਮਣੇ ਹੈ। trump ਨੇ ਵੀ ਕਈ ਵਾਰ biden ਦਾ ਮਜ਼ਾਕ ਉਡਾਇਆ। trump ਨੇ biden ਨੂੰ ਵਾਰ-ਵਾਰ ਬੁੱਢਾ ਕਿਹਾ ਅਤੇ ਉਸ ਨੂੰ ਆਕਰਸ਼ਕ ਉਪਨਾਮ ਸਲੀਪੀ ਜੋ ਨਾਲ ਬੁਲਾਉਣਾ ਸ਼ੁਰੂ ਕਰ ਦਿੱਤਾ ਹੈ। ਅਮਰੀਕਾ ਨੇ ਰੂਸੀ ਡਿਪਲੋਮੈਟਸ ਤੋਂ ਉਹਨਾਂ ਦੇ ਟੈਕਸ ਛੋਟ ਵਿਸ਼ੇਸ਼ ਅਧਿਕਾਰ ਖੋਹ ਲਏ ਨੇ। ਅਮਰੀਕਾ 'ਚ ਰੂਸ ਦੇ ਰਾਜਦੂਤ ਅਨਾਤੋਲੀ ਐਂਟੋਨੋਵ ਨੇ ਪੱਤਰਕਾਰਾਂ ਨੂੰ ਇਹ ਜਾਣਕਾਰੀ ਦਿੱਤੀ। ਇਹ ਟੈਕਸ ਛੋਟ ਵਿਸ਼ੇਸ਼ ਅਧਿਕਾਰ ਕਾਰਡ ਵਿਦੇਸ਼ੀ ਡਿਪਲੋਮੈਟਸ ਨੂੰ ਅਮਰੀਕਾ 'ਚ ਦੁਕਾਨਾਂ, ਰੈਸਟੋਰੈਂਟ ਅਤੇ ਹੋਰ ਇਸ ਤਰ੍ਹਾਂ ਦੇ ਕਾਰੋਬਾਰ 'ਚ ਕਿਸੇ ਵੀ ਵਸਤੂ ਨੂੰ ਖਰੀਦਣ ਤੋਂ ਬਾਅਦ ਉਸ ਦਾ ਭੁਗਤਾਨ ਕਰਦੇ ਸਮੇਂ ਉਹਨਾਂ ਨੂੰ ਵਿਕਰੀ ਟੈਕਸ ਭੁਗਤਾਨ ਨਹੀਂ ਕਰਨ ਦੀ ਮਨਜ਼ੂਰੀ ਦਿੰਦਾ ਹੈ।
ਐਂਟੋਨੋਵ ਨੇ ਕਿਹਾ ਕਿ ਅੱਜ ਅਮਰੀਕਾ ਨੇ ਦੂਜੇ ਵਿਸ਼ੇਸ਼ ਯੁੱਧ ਦੀ ਬਰਸੀ ਸਮਾਰੋਹ ਤੋਂ ਬਾਅਦ ਕਿਹਾ, ਇਹ ਕਾਰਡ ਕਿਸੇ ਵੀ ਦੇਸ਼ ਦੇ ਡਿਪਲੋਮੈਟ ਨੂੰ ਵਿਸ਼ੇਸ਼ ਅਧਿਕਾਰ ਪ੍ਰਦਾਨ ਕਰਦੇ ਨੇ, ਜਿਸ ਨਾਲ ਉਹਨਾਂ ਨੂੰ ਰਹਿਣ ਅਤੇ ਸਮਾਨ ਖਰੀਦਣ ਤੇ ਵਿਕਰੀ ਟੈਕਸ ਨਹੀਂ ਚੁਕਾਉਣ ਦੀ ਮਨਜ਼ੂਰੀ ਮਿਲਦੀ ਹੈ। ਸਾਡੇ ਚੋਂ ਕੋਈ ਵੀ ਅਜਿਹਾ ਨਹੀਂ ਕਰਨ ਜਾ ਰਿਹਾ। ਸਾਡੀ ਖੁਦ ਦੀ ਸਰਕਾਰ ਹੈ ਜਿਸ ਨੂੰ ਟੈਕਸ ਭੁਗਤਾਨ ਕਰਦੇ ਹਾਂ ਅਤੇ ਅਸੀਂ ਆਪਣੇ ਟੈਕਸਾਂ ਦਾ ਭੁਗਤਾਨ ਕਰਾਂਗੇ। ਫਲੋਰੀਡਾ 'ਚ ਇੱਕ ਪਰਿਵਾਰ ਨੇ ਪੁਲਾੜ ਏਜੰਸੀ ਨਾਸਾ ਤੇ 80,000 ਡਾਲਰ ਯਾਨੀ ਕਿ ਕਰੀਬ 66,85,000 ਭਾਰਤੀ ਰੁਪਏ ਦਾ ਮਾਮਲਾ ਦਰਜ ਕਰਵਾਇਆ ਹੈ। ਦਰਅਸਲ 8 ਮਾਰਚ 2021 ਨੂੰ 700 ਗ੍ਰਾਮ ਵਜ਼ਨ ਦਾ ਮਲਬਾ ਪੁਲਾੜ ਤੋਂ ਉਸ ਦੇ ਘਰ ਤੇ ਡਿੱਗਿਆ, ਉਸ ਦੀ ਛੱਤ ਟੁੱਟ ਗਈ। ਇਸ ਘਟਨਾ ਤੋਂ ਬਾਅਦ ਨਾਸਾ ਨੇ ਕਿਹਾ ਕਿ ਇਹ ਮਲਬਾ ਵਰਤੀਆਂ ਗਈਆਂ ਬੈਟਰੀਆਂ ਦੇ ਇੱਕ ਕਾਰਗੋ ਪੈਲਟ ਦਾ ਹਿੱਸਾ ਸੀ, ਜੋ 2021 ਚ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੋਂ ਕੂੜੇ ਵਜੋਂ ਛੱਡਿਆ ਗਿਆ ਸੀ। ਅਮਰੀਕੀ ਪੁਲਾੜ ਏਜੰਸੀ ਨੇ ਕਿਹਾ ਕਿ ਵਾਯੂਮੰਡਲ 'ਚ ਦਾਖਲ ਹੋਣ ਤੋਂ ਬਾਅਦ ਵੀ ਇਹ ਪੂਰੀ ਤਰ੍ਹਾਂ ਨਾਲ ਨਸ਼ਟ ਨਹੀਂ ਹੋਇਆ। ਰਿਪੋਰਟ ਮੁਤਾਬਕ ਲਾ ਫਰਮ ਕ੍ਰੈਨਫਿਲ ਸੁਮਨਰ ਪਰਿਵਾਰ ਦਾ ਕੇਸ ਲੜ ਰਹੀ ਹੈ। ਫਰਮ ਨੇ ਕਿਹਾ ਕਿ ਉਸ ਦੇ ਗਾਹਕ ਐਲੇਜੈਂਡਰੋ ਓਟੇਰੋ ਦਾ ਨੇਪਲਜ਼, ਫਲੋਰੀਡਾ 'ਚ ਇੱਕ ਘਰ ਹੈ। ਮਲਬਾ ਡਿੱਗਣ ਕਾਰਨ ਛੱਤ 'ਚ ਟੋਆ ਪੈ ਗਿਆ। ਜਦੋਂ ਘਰ ਤੇ ਕੂੜੇ ਦਾ ਟੁਕੜਾ ਡਿੱਗਿਆ ਤਾਂ ਉਸ ਦਾ ਓਟੇਰੋ ਦਾ ਪੁੱਤਰ ਡੈਨੀਅਲ ਘਰ 'ਚ ਮੌਜੂਦ ਸੀ। ਹਾਲਾਂਕਿ ਇਸ ਘਟਨਾ 'ਚ ਉਸ ਨੂੰ ਕੋਈ ਸੱਟ ਨਹੀਂ ਲੱਗੀ, ਪਰ ਸਥਿਤੀ ਹੋਰ ਵੀ ਖਰਾਬ ਹੋ ਸਕਦੀ ਸੀ। ਅਸੀਂ ਚਾਹੁੰਦੇ ਹਾਂ ਕਿ ਨਾਸਾ ਇਸ ਦੀ ਭਰਪਾਈ ਕਰੇ। ਫਰਮ ਦੇ ਵਕੀਲ ਮਿਕਾ ਨਗੁਏਨ ਵਰਥੀ ਨੇ ਕਿਹਾ ਹੈ ਕਿ ਇਸ ਘਟਨਾ ਦਾ ਮੇਰੇ ਮੁਅੱਕਲ ਦੀ ਜ਼ਿੰਦਗੀ ਤੇ ਕਾਫੀ ਪ੍ਰਭਾਵ ਪਿਆ ਹੈ। ਉਹ ਇਸ ਘਟਨਾ ਨਾਲ ਸੰਬੰਧਿਤ ਮੁਸੀਬਤ ਲਈ ਉਚਿਤ ਮੁਆਵਜ਼ੇ ਦੀ ਮੰਗ ਕਰ ਰਿਹਾ ਹੈ। ਉਹ ਸ਼ੁਕਰਗੁਜ਼ਾਰ ਨੇ ਕਿ ਇਸ ਘਟਨਾ 'ਚ ਕੋਈ ਵੀ ਸਰੀਰਕ ਤੌਰ ਤੇ ਜ਼ਖਮੀ ਨਹੀਂ ਹੋਇਆ, ਪਰ ਅਜਿਹੀ ਨੇੜੇ ਸਥਿਤੀ ਖਤਰਨਾਕ ਹੋ ਸਕਦੀ ਸੀ। ਕਿਸੇ ਨੂੰ ਗੰਭੀਰ ਸੱਟ ਲੱਗਦੀ ਸੀ ਜਾਂ ਮੌਤ ਹੋ ਸਕਦੀ ਸੀ। ਕ੍ਰੈਨਫਿਲ ਨੇ ਕਿਹਾ ਕਿ ਪੁਲਾੜ 'ਚ ਕੂੜਾ ਲਗਾਤਾਰ ਵੱਧ ਰਿਹਾ ਹੈ, ਜਿਸ ਕਾਰਨ ਹਾਦਸੇ ਵੀ ਵਧੇ ਨੇ। ਇਸ ਮਾਮਲੇ 'ਚ ਨਾਸਾ ਦੀ ਪ੍ਰਤੀਕਿਰਿਆ ਕਰਦਾ ਹੈ, ਭਵਿੱਖ 'ਚ ਇਹ ਇੱਕ ਉਦਾਹਰਣ ਬਣ ਸਕਦਾ ਹੈ। ਫਰਮ ਨੇ ਕਿਹਾ ਕਿ ਨਾਸਾ ਕੋਲ ਆਪਣੇ ਦਾਅਵੇ ਦਾ ਜਵਾਬ ਦੇਣ ਲਈ 6 ਮਹੀਨੇ ਨੇ। ਰਿਪੋਰਟ ਮੁਤਾਬਕ ਨਾਸਾ ਨੇ ਇਸ ਮੁੱਦੇ ਤੇ ਤੁਰੰਤ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਹੈ। ਅਮਰੀਕਾ ਦੇ ਅਰਕਨਸਾਸ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਅਰਕਨਸਾਸ 'ਚ ਇੱਕ ਕਰਿਆਨੇ ਦੀ ਦੁਕਾਨ ਤੇ ਗੋਲੀਬਾਰੀ ਹੋਈ। ਇਸ ਹਾਦਸੇ 'ਚ 4 ਲੋਕਾਂ ਦੀ ਮੌਤ ਹੋ ਗਈ ਤੇ 9 ਜ਼ਖਮੀ ਹੋਏ ਨੇ। ਮਰਨ ਵਾਲਿਆਂ 'ਚ ਆਂਧਰਾ ਪ੍ਰਦੇਸ਼ ਦਾ ਇੱਕ 32 ਸਾਲਾ ਵਿਅਕਤੀ ਵੀ ਸ਼ਾਮਲ ਹੈ। ਪੀੜਤ ਦੀ ਪਛਾਣ ਦਾਸਰੀ ਗੋਪੀ ਕ੍ਰਿਸ਼ਨ ਵਜੋਂ ਹੋਈ ਹੈ, ਜੋ ਕਿ ਬਪਤਲਾ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਦਾਸਰੀ ਗੋਪੀ ਕ੍ਰਿਸ਼ਨ 8 ਮਹੀਨੇ ਪਹਿਲਾਂ ਹੀ ਅਮਰੀਕਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਅਰਕਨਸਾਸ ਇੱਕ ਛੋਟੇ ਜਿਹੇ ਕਸਬੇ ਫੋਰਸਡੀਸ 'ਚ ਮੈਡ ਬੁੱਚਰ ਗਰੋਸਰੀ ਸਟੋਰ 'ਚ ਕੰਮ ਕਰਦਾ ਸੀ। ਉਹ 2 ਦਿਨ ਪਹਿਲਾਂ ਹੋਈ ਗੋਲੀਬਾਰੀ ਨੇ ਇਸ ਦੀ ਜਾਨ ਲੈ ਲਈ।
ਬੰਦੂਕਧਾਰੀ ਨੇ ਸਟੋਰ ਦੇ ਅੰਦਰ ਅਤੇ ਪਾਰਕਿੰਗ 'ਚ ਗੋਲੀਬਾਰੀ ਕੀਤੀ ਤਾਂ 4 ਲੋਕਾਂ ਦੀ ਮੌਤ ਹੋ ਗਈ ਤੇ 9 ਜ਼ਖਮੀ ਹੋਏ। ਸੀਸੀਟੀਵੀ ਫੁਟੇਜ 'ਚ ਹਮਲਾਵਰ ਸਟੋਰ 'ਚ ਦਾਖਲ ਹੁੰਦੇ ਹੋਏ ਅਤੇ ਕਾਊਂਟਰ ਤੇ ਮੌਜੂਦ ਵਿਅਕਤੀਆਂ ਤੇ ਗੋਲੀ ਚਲਾਉਂਦੇ ਹੋਏ ਦੇਖੇ ਗਏ। ਸੀਸੀਟੀਵੀ ਫੁਟੇਜ ਦੇਖਿਆ ਜਾ ਸਕਦਾ ਹੈ ਕਿ ਗੋਲੀ ਲੱਗਣ ਤੋਂ ਬਾਅਦ ਪੀੜਤ ਜ਼ਮੀਨ ਤੇ ਡਿੱਗ ਗਿਆ। ਬੰਦੂਕਧਾਰੀ ਨੇ ਕਾਊਂਟਰ ਤੇ ਛਾਲ ਮਾਰ ਦਿੱਤੀ, ਸ਼ੈਲਫ ਤੋਂ ਕੁਝ ਫੜਿਆ ਤੇ ਭੱਜ ਗਿਆ। ਇਸ ਦੌਰਾਨ ਬਿਲਿੰਗ ਕਾਊਂਟਰ ਤੇ ਮੌਜੂਦ ਗੋਪੀ ਕ੍ਰਿਸ਼ਨ ਨੂੰ ਗੋਲੀ ਲੱਗਣ ਨਾਲ ਗੰਭੀਰ ਸੱਟਾਂ ਲੱਗੀਆਂ। ਇਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਅਗਲੇ ਦਿਨ ਉਸ ਦੀ ਮੌਤ ਹੋ ਗਈ। ਗੋਪੀ ਕ੍ਰਿਸ਼ਨ ਦੀ ਮੌਤ ਦੀ ਖਬਰ ਪਰਿਵਾਰ ਨੂੰ ਦਿੱਤੀ ਗਈ। ਬਾਪਤਲਾ ਜ਼ਿਲ੍ਹੇ ਦੇ ਕਾਰਲਾਪਾਲੇਮ ਮੰਡਲ ਦੇ ਯਾਜਲੀ 'ਚ ਉਸ ਦਾ ਪਰਿਵਾਰ ਇਹ ਖਬਰ ਮਿਲਣ ਤੋਂ ਬਾਅਦ ਲਗਭਗ ਸਦਮੇ 'ਚ ਹੈ। ਗੋਪੀ ਕ੍ਰਿਸ਼ਨ ਆਪਣੇ ਪਿੱਛੇ ਪਤਨੀ ਤੇ ਇੱਕ ਪੁੱਤਰ ਛੱਡ ਗਏ ਨੇ। ਉਧਰ ਦੂਜੇ ਪਾਸੇ ਲੁਇਸਵਿਲੇ ਦੇ ਇੱਕ ਨਾਈਟ ਕਲੱਬ ਦੇ ਬਾਹਰ ਗੋਲੀਬਾਰੀ ਦੀ ਘਟਨਾ ਵੀ ਵਾਪਰੀ ਹੈ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ 7 ਹੋਰ ਜ਼ਖਮੀ ਹੋ ਗਏ ਨੇ। ਅਮਰੀਕਾ 'ਚ ਗੋਲੀਬਾਰੀ ਦੀਆਂ ਘਟਨਾਵਾਂ ਵੱਧ ਰਹੀਆਂ ਨੇ, ਜਿਸ ਕਾਰਨ ਲੋਕਾਂ 'ਚ ਸਹਿਮ ਪਾਇਆ ਜਾ ਰਿਹਾ ਹੈ। ਲੁਇਸਵਿਲੇ ਪੁਲਿਸ ਮੈਟਰੋ ਵਿਭਾਗ ਅਨੁਸਾਰ ਸਥਾਨਕ ਸਮੇਂ 12:47 ਤੇ H20 lounge ਬਾਹਰ 2 ਲੋਕਾਂ ਦੇ ਗੋਲੀ ਲੱਗਣ ਨਾਲ ਜ਼ਖਮੀ ਹੋਣ ਦੀ ਖਬਰ ਮਿਲੀ। ਬਾਅਦ 'ਚ ਇਹਨਾਂ 'ਚੋਂ ਇੱਕ ਦੀ ਮੌਤ ਹੋ ਗਈ। ਪੁਲਿਸ ਨੇ ਕਿਹਾ ਕਿ ਦੂਜੇ ਵਿਅਕਤੀ ਦੀ ਹਾਲਤ ਗੰਭੀਰ ਹੈ, ਜਿਸ ਨੂੰ ਹਸਪਤਾਲ ਲਿਜਾਇਆ ਗਿਆ। ਇਸ ਤੋਂ ਬਾਅਦ 6 ਹੋਰਾਂ ਨੂੰ ਗੋਲੀਬਾਰੀ ਤੋਂ ਬਾਅਦ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਪੁਲਿਸ ਨੇ ਸ਼ੱਕੀ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਤੇ ਇਹ ਸਪਸ਼ਟ ਨਹੀਂ ਹੋਇਆ ਕਿ ਕਿੰਨੇ ਲੋਕਾਂ ਨੇ ਗੋਲੀ ਚਲਾਈ ਜਾਂ ਗੋਲੀਬਾਰੀ ਕਿਸ ਕਾਰਨ ਹੋਈ। ਗਾਜ਼ਾ ਸ਼ਹਿਰ ਦੇ ਨੇੜੇ ਇੱਕ ਸਿਖਲਾਈ ਕਾਲਜ 'ਚ ਸਥਿਤ ਰਾਹਤ ਸਮੱਗਰੀ ਵੰਡ ਕੇਂਦਰ ਉੱਤੇ ਇਜ਼ਰਾਈਲੀ ਹਵਾਈ ਹਮਲੇ 'ਚ 8 ਫਲਸਤੀਨੀ ਮਾਰੇ ਗਏ ਨੇ। ਇਸ ਦੌਰਾਨ ਮਿਸਰ ਦੀ ਸਰਹੱਦ ਤੇ ਸਥਿਤ ਰਾਫਾਹ 'ਚ ਹੁਣ ਇਜ਼ਰਾਈਲੀ ਟੈਂਕ ਸ਼ਹਿਰ ਦੇ ਅੰਦਰ ਪਹੁੰਚ ਗਏ ਨੇ। ਪਿੱਛੇ 1.5 ਮਹੀਨੇ ਤੋਂ ਇਜ਼ਰਾਈਲੀ ਫੌਜ ਅਤੇ ਫਲਸਤੀਨੀ ਲੜਾਕਿਆਂ ਵਿਚਾਲੇ ਭਿਆਨਕ ਲੜਾਈ ਚੱਲ ਰਹੀ ਹੈ। ਕਈ ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈ। ਸੰਯੁਕਤ ਰਾਸ਼ਟਰ ਦੀ ਫਲਸਤੀਨ ਸ਼ਰਨਾਰਥੀ ਏਜੰਸੀ ਸਿਖਲਾਈ ਕਾਲਜ ਤੋਂ ਰਾਹਤ ਸਮੱਗਰੀ ਵੰਡ ਰਹੀ ਹੈ। ਐਤਵਾਰ ਨੂੰ ਵੱਡੀ ਗਿਣਤੀ 'ਚ ਫਲਸਤੀਨ ਦੇ ਲੋਕ ਖਾਣ ਪੀਣ ਦੀਆਂ ਵਸਤੂਆਂ, ਪਾਣੀ ਅਤੇ ਹੋਰ ਸਮਾਨ ਇਕੱਠਾ ਕਰਨ ਲਈ ਉੱਥੇ ਪਹੁੰਚੇ ਸਨ। ਇਸ ਦੇ ਨਾਲ ਹੀ ਇਜ਼ਰਾਈਲੀ ਫੌਜ ਵੱਲੋਂ ਡਰੋਨ ਹਮਲਾ ਕੀਤਾ ਗਿਆ। ਇਸ ਹਮਲੇ 'ਚ ਰਾਹਤ ਸਮੱਗਰੀ ਇਕੱਠੀ ਕਰਨ ਵਾਲੇ 8 ਫਲਸਤੀਨੀਆਂ ਦੀ ਮੌਤ ਹੋ ਗਈ ਤੇ ਨੇੜੇ ਦਾ ਇੱਕ ਘਰ ਤਬਾਹ ਹੋ ਗਿਆ। ਸ਼ਾਂਤੀ ਦੇ ਸਮੇਂ ਦੌਰਾਨ ਇਹ ਸਿਖਲਾਈ ਕਾਲਜ ਸੰਯੁਕਤ ਰਾਸ਼ਟਰ ਦੁਆਰਾ ਚਲਾਇਆ ਜਾਂਦਾ ਸੀ। ਗਾਜ਼ਾ 'ਚ ਏਜੰਸੀ ਦੇ ਨਿਰਦੇਸ਼ਕ ਜੂਲੀਅਟ ਟੋਮਾ ਨੇ ਕਿਹਾ ਹੈ ਕਿ ਅਕਤੂਬਰ 2023 ਤੋਂ ਹੁਣ ਤੱਕ ਗਾਜ਼ਾ 'ਚ ਸੰਯੁਕਤ ਰਾਸ਼ਟਰ ਦੀਆਂ 190 ਇਮਾਰਤਾਂ ਨੂੰ ਇਜ਼ਰਾਈਲੀ ਹਮਲਿਆਂ ਦਾ ਨਿਸ਼ਾਨਾ ਬਣਾਇਆ ਗਿਆ ਹੈ ਤੇ 193 ਕਰਮਚਾਰੀ ਮਾਰੇ ਗਏ ਨੇ। ਇੱਕ ਹੋਰ ਇਜ਼ਰਾਈਲੀ ਹਵਾਈ ਹਮਲੇ 'ਚ ਮੱਧ ਗਾਜ਼ਾ ਦੇ ਨੁਸੀਰਤ 'ਚ 2 ਲੋਕਾਂ ਦੀ ਮੌਤ ਹੋ ਗਈ। ਗਾਜ਼ਾ 'ਚ ਹੁਣ ਤੱਕ ਕੁੱਲ 37,600 ਫਲਸਤੀਨੀ ਮਾਰੇ ਜਾ ਚੁੱਕੇ ਨੇ। ਇਸ ਦੌਰਾਨ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਇੱਕ ਵਾਰ ਫਿਰ ਦਾਅਵਾ ਕੀਤਾ ਕਿ ਅਮਰੀਕਾ ਉਹਨਾਂ ਦੇ ਦੇਸ਼ ਨੂੰ ਹਥਿਆਰ ਅਤੇ ਗੋਲਾ ਬਾਰੂਦ ਦੀ ਸਪਲਾਈ ਰੋਕ ਰਿਹਾ ਹੈ। ਅਮਰੀਕਾ ਵੱਲੋਂ ਪਹਿਲਾਂ ਵੀ ਅਜਿਹੇ ਦੋਸ਼ਾਂ ਨੂੰ ਖਾਰਜ ਕੀਤੇ ਜਾਣ ਤੋਂ ਬਾਅਦ ਨੇਤਨਯਾਹੂ ਦਾ ਇਹ ਬਿਆਨ ਫਿਰ ਤੋਂ ਆਇਆ ਹੈ। ਇਰਾਕ ਦੇ ਸ਼ੀਆ ਹਥਿਆਰਬੰਦ ਸਮੂਹ ਇਸਲਾਮਿਕ ਰੈਸਿਸਟੈਂਸ ਨੇ ਯਮਨ ਦੇ ਹੂਤੀ ਬਾਗੀਆਂ ਦੇ ਨਾਲ ਮਿਲ ਕੇ ਇਜ਼ਰਾਈਲ ਦੀ ਹਾਈਫਾ ਬੰਦਰਗਾਹ ਅਤੇ ਭੂਮੱਧ ਸਾਗਰ 'ਚ ਐਂਕਰ ਕੀਤੇ ਕਈ ਮਾਲਵਾਹਕ ਜਹਾਜ਼ਾਂ ਤੇ ਹਮਲਾ ਕਰਨ ਦਾ ਦਾਅਵਾ ਕੀਤਾ ਹੈ। ਦੋਵਾਂ ਸੰਗਠਨਾਂ ਨੇ ਦੋ ਦੋ ਵਾਰ 4 ਜਹਾਜ਼ਾਂ ਤੇ ਡਰੋਨ ਹਮਲੇ ਕੀਤੇ। ਸ਼ੀਆ ਸੰਗਠਨ ਨੇ ਕਿਹਾ ਕਿ ਉਸ ਨੇ ਇਜ਼ਰਾਈਲ ਦੇ ਹਮਲੇ ਦਾ ਸ਼ਿਕਾਰ ਹੋਏ ਗਾਜ਼ਾ ਦੇ ਲੋਕਾਂ ਦੇ ਸਮਰਥਨ 'ਚ ਇਹ ਸਾਂਝੀ ਕਾਰਵਾਈ ਕੀਤੀ ਹੈ। ਇਸ ਸਾਲ ਸਾਊਦੀ ਅਰਬ 'ਚ ਹਜ ਯਾਤਰਾ ਦੌਰਾਨ ਤੇਜ਼ ਗਰਮੀ ਕਾਰਨ ਮਰਨ ਵਾਲਿਆਂ ਦੀ ਗਿਣਤੀ 1301 ਹੋ ਗਈ ਹੈ। ਇਸ ਦੌਰਾਨ 98 ਭਾਰਤੀਆਂ ਦੀ ਵੀ ਮੌਤ ਹੋਈ ਹੈ। ਮਰਨ ਵਾਲਿਆਂ 'ਚ ਜ਼ਿਆਦਾਤਰ ਮਿਸਰ ਦੇ ਰਹਿਣ ਵਾਲੇ ਸਨ। ਸਾਊਦੀ ਅਰਬ ਦੇ ਸਿਹਤ ਮੰਤਰੀ ਫਹਦ ਅਲ ਜਲਾਜੇਲ ਨੇ ਐਤਵਾਰ ਨੂੰ ਦੱਸਿਆ ਕਿ ਜ਼ਾਇਰਾਨਾਂ ਦੀ ਮੌਤ ਬਿਨਾਂ ਆਰਾਮ ਕੀਤਿਆਂ ਧੁੱਪ 'ਚ ਲਗਾਤਾਰ ਲੰਬਾ ਸਫ਼ਰ ਕਰਨ ਕਰਕੇ ਹੋਈ ਹੈ। ਕਈ ਬਜ਼ੁਰਗ ਤੇ ਪੁਰਾਣੀਆਂ ਬਿਮਾਰੀਆਂ ਤੋਂ ਪੀੜਤ ਲੋਕਾਂ ਦੀ ਮੌਤ ਹੋਈ ਹੈ। ਲਗਭਗ 83% ਮੌਤਾਂ ਉਹਨਾਂ ਲੋਕਾਂ ਦੀਆਂ ਹੋਈਆਂ ਨੇ ਜਿਹੜੇ ਹਜ ਯਾਤਰਾ ਕਰਨ ਲਈ ਅਧਿਕਾਰਤ ਨਹੀਂ ਸਨ। ਸੂਤਰਾਂ ਮੁਤਾਬਕ ਹਜ 'ਚ ਇਸ ਸਾਲ 20 ਲੱਖ ਜ਼ਾਇਰੀਨ ਸ਼ਾਮਲ ਹੋਏ ਸਨ। ਮਰਨ ਵਾਲਿਆਂ 'ਚ ਟਿਊਨੀਸ਼ੀਆ, ਜਾਰਡਨ, ਈਰਾਨ ਤੇ ਸੇਨੇਗਲ ਦੇ ਲੋਕ ਵੀ ਸ਼ਾਮਲ ਨੇ। ਸਥਿਤੀ ਦੀ ਜਾਂਚ ਕਰਨ ਵਾਲੀ ਮਿਸਰ ਦੀ ਇੱਕ ਸੰਕਟ ਇਕਾਈ ਨੇ ਸ਼ਨੀਵਾਰ ਨੂੰ ਕਿਹਾ ਸੀ ਕਿ ਉਸਨੇ 16 ਸੈਲਾਨੀ ਕੰਪਨੀਆਂ ਦੇ ਲਾਇਸੈਂਸ ਮੁਅੱਤਲ ਕਰ ਦਿੱਤੇ ਨੇ ਤੇ ਉਹਨਾਂ ਨੂੰ ਸਰਕਾਰੀ ਵਕੀਲ ਕੋਲ ਭੇਜ ਦਿੱਤਾ ਹੈ। ਉਹਨਾਂ ਤੇ ਮੌਤਾਂ ਲਈ ਜ਼ਿੰਮੇਵਾਰ ਹੋਣ ਦਾ ਦੋਸ਼ ਲਗਾਇਆ ਗਿਆ ਹੈ। ਸੰਕਟ ਇਕਾਈ ਨੇ ਕਿਹਾ ਕਿ ਮਰਨ ਵਾਲੇ ਜ਼ਾਇਰੀਨ ਮੁੱਖ ਰੂਪ 'ਚ ਅਧਿਕਾਰਕ ਪ੍ਰਣਾਲੀ ਤਹਿਤ ਪੰਜੀਕ੍ਰਿਤ ਨਾ ਹੋਣ ਵਾਲੇ ਯਾਤਰੀ ਸਨ। ਅਧਿਕਾਰਕ ਤੌਰ ਤੇ ਪੰਜੀਕ੍ਰਿਤ ਹਜ ਯਾਤਰੀਆਂ 'ਚ ਪੁਰਾਣੀ ਬਿਮਾਰੀ ਕਾਰਨ 31 ਮੌਤਾਂ ਹੋਣ ਦੀ ਪੁਸ਼ਟੀ ਕੀਤੀ ਗਈ ਹੈ। ਹਜ ਯਾਤਰੀਆਂ ਦੀ ਮੌਤ ਤੋਂ ਬਾਅਦ ਸਾਊਦੀ ਅਰਬ ਤੇ ਕਈ ਸਵਾਲ ਖੜ੍ਹੇ ਹੋ ਰਹੇ ਨੇ। ਸਾਊਦੀ ਦੇ ਇੱਕ ਅਧਿਕਾਰੀ ਨੇ ਸਾਊਦੀ ਪ੍ਰਸ਼ਾਸਨ ਦਾ ਬਚਾਅ ਕਰਦੇ ਹੋਏ ਕਿਹਾ ਕਿ ਸਰਕਾਰ ਹਜ ਪ੍ਰਬੰਧਨ 'ਚ ਅਸਫਲ ਨਹੀਂ ਹੋਈ ਹੈ, ਸਗੋਂ ਲੋਕਾਂ ਵੱਲੋਂ ਗਲਤ ਫੈਸਲੇ ਲਏ ਗਏ ਨੇ ਅਤੇ ਹਜ ਪਰਮਿਟ ਤੋਂ ਬਿਨਾਂ ਸ਼ਰਧਾਲੂਆਂ ਨੇ ਮੁਸ਼ਕਲਾਂ ਖੜ੍ਹੀਆਂ ਕੀਤੀਆਂ ਨੇ। ਮੱਧ ਅਮਰੀਕਾ ਦੇ ਤਿੰਨ ਦੇਸ਼ਾਂ ਅਲ ਸਲਵਾਡੋਰ, ਗੁਆਟੇਮਾਲਾ ਅਤੇ ਹੋਂਡੂਰਾਸ 'ਚ ਇਸ ਸੀਜ਼ਨ 'ਚ ਭਾਰੀ ਮੀਂਹ ਕਾਰਨ ਘੱਟੋ-ਘੱਟ 30 ਲੋਕਾਂ ਦੀ ਮੌਤ ਹੋਈ ਹੈ। ਅਲ ਸਲਵਾਡੋਰ ਦੀ ਰਾਸ਼ਟਰੀ ਨਾਗਰਿਕ ਸੁਰੱਖਿਆ ਪ੍ਰਣਾਲੀ ਦੇ ਨਿਰਦੇਸ਼ਕ ਲੂਇਸ ਅਲੋਂਸੋ ਅਮਾਇਆ ਨੇ ਸਥਾਨਕ ਮੀਡੀਆ ਨੂੰ ਦੱਸਿਆ ਕਿ ਭਾਰੀ ਮੀਂਹ ਕਾਰਨ 19 ਲੋਕਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ 'ਚੋਂ 2 ਨਾਬਾਲਗ ਵੀ ਸ਼ਾਮਲ ਨੇ। ਸਮਾਚਾਰ ਏਜੰਸੀ ਨੇ ਅਮਾਇਆ ਦਾ ਹਵਾਲਾ ਦਿੰਦੇ ਹੋਏ ਦੱਸਿਆ ਕਿ ਨਾਬਾਲਗਾਂ ਨੂੰ ਸੈਨ ਸਲਵਾਡੋਰ ਦੀ ਨਗਰਪਾਲਿਕਾ ਦੇ ਸੋਯਾਮਪਾਂਗੋ ਜ਼ਿਲ੍ਹੇ 'ਚ ਸਥਿਤ ਇੱਕ ਘਰ 'ਚ ਦਫਨਾਇਆ ਗਿਆ ਸੀ। ਭਾਰੀ ਮੀਂਹ ਕਾਰਨ ਹੋਏ ਨੁਕਸਾਨ ਬਾਰੇ ਸਲਵਾਡੋਰਨ ਅਧਿਕਾਰੀਆਂ ਦੀ ਰਿਪੋਰਟ 'ਚ ਹੁਣ ਤੱਕ 1500 ਤੋਂ ਵੱਧ ਘਟਨਾਵਾਂ, 706 ਦਰਖਤ ਡਿੱਗਣ, 521 ਰੁਕਾਵਟਾਂ ਵਾਲੀਆਂ ਸੜਕਾਂ ਅਤੇ 2582 ਲੋਕਾਂ ਨੂੰ ਬਾਹਰ ਕੱਢਿਆ ਗਿਆ। National Coordinator for Disaster Reduction ਦੇ ਅਨੁਸਾਰ ਗੁਆਟੇਮਾਲਾ 'ਚ ਮੀਂਹ ਕਾਰਨ ਸ਼ੁੱਕਰਵਾਰ ਨੂੰ ਸਵੇਰੇ 9 ਵਜੇ ਤੱਕ ਘੱਟੋ-ਘੱਟ 10 ਲੋਕਾਂ ਦੀ ਮੌਤ ਹੋ ਗਈ, 5 ਜ਼ਖਮੀ ਹੋਏ ਤੇ 376 ਨੂੰ ਪਨਾਹ ਦਿੱਤੀ ਗਈ। ਸਰਕਾਰੀ ਅੰਕੜਿਆਂ ਮੁਤਾਬਕ 239 ਸੜਕਾਂ ਤੇ 27 ਸਕੂਲ ਪ੍ਰਭਾਵਿਤ ਹੋਏ ਨੇ। ਨਾਲ ਹੀ 3245 ਘਰਾਂ ਨੂੰ ਮਾਮੂਲੀ, ਦਰਮਿਆਨਾ ਤੇ ਗੰਭੀਰ ਨੁਕਸਾਨ ਹੋਇਆ ਹੈ।
ਹੋਂਡੂਰਸ ਦੇ ਜ਼ੋਖਮ ਅਤੇ ਸੰਕਟਕਾਲੀਨ ਪ੍ਰਬੰਧਨ ਸਕੱਤਰੇਤ ਨੇ ਬਾਰਿਸ਼ ਦੇ ਨਤੀਜੇ ਵਜੋਂ ਹੁਣ ਤੱਕ ਇੱਕ ਮੌਤ ਦਰਜ ਕੀਤੀ ਹੈ ਤੇ 6000 ਤੋਂ ਵੱਧ ਲੋਕ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਵਿੱਚੋਂ 945 ਨੂੰ ਬਾਹਰ ਕੱਢਿਆ ਗਿਆ ਹੈ। ਮਾਹਿਰਾਂ ਮੁਤਾਬਕ ਮੱਧ ਅਮਰੀਕਾ 'ਚ ਇਸ ਹਫ਼ਤੇ ਲਗਾਤਾਰ ਹੋ ਰਹੀ ਬਾਰਿਸ਼ ਇਸ ਖੇਤਰ 'ਚ ਕਈ ਘੱਟ ਦਬਾਅ ਵਾਲੇ ਸਿਸਟਮ ਦੇ ਪ੍ਰਭਾਵ ਕਾਰਨ ਹੋ ਰਹੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.